ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੰਦੀ ਛੋੜ ਦਿਹਾੜੇ ਦੇ ਉੱਤੇ ਸਮੂਹ ਪੰਥ ਤੇ ਕੌਮ ਨੂੰ ਮੈਂ ਵਧਾਈ ਦਿੰਦਾ। ਸ੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅੱਜ ਆਪਣੇ ਗੁਰੂਆਂ ਦੇ ਇਤਿਹਾਸ ਨਾਲ ਇਸ ਦਿਹਾੜੇ ਦਾ ਯਾਦ ਕਰਦਾ ਹੈ, ਜਿੱਥੇ ਨਾਨਕ ਸਾਹਿਬ ਦੇ ਫਲਸਫੇ ਦੇ ਅਧੀਨ ਮਾਨਸ ਕੀ ਜਾਤ ਸਭੇ ਏਕ ਪਛਾਨਬੋ ਸਾਡਾ ਧਰਮ ਸ਼ੁਰੂ ਹੋਇਆ ਔਰ ਗੁਰੂ ਅੰਗਦ ਸਾਹਿਬ ਨੇ ਇਸ ਧਰਮ ਨੂੰ ਸੰਸਕ੍ਰਿਤ ਤੋਂ ਕੱਢ ਕੇ ਸਾਨੂੰ ਗੁਰਮੁਖੀ ਤੇ ਪੰਜਾਬੀ ਦੀ ਬਾਣੀ ਸ਼ੇਖ ਬਾਬਾ ਫਰੀਦ ਜੀ ਦੀ, ਭਗਤ ਰਵਿਦਾਸ ਮਹਾਰਾਜ ਜੀ ਦੀ ਇਹਦੇ ਨਾਲ ਜੋੜ ਕੇ ਅੱਗੇ ਗੁਰੂ ਅਮਰਦਾਸ ਸਾਹਿਬ ਨੇ ਸਾਨੂੰ ਬਾਉਲੀ ਦੇ ਇਸ਼ਨਾਨ ਕਰਾ ਕੇ ਸਾਰੇ ਕਿਤੇ ਮੰਜੀਆਂ ਸਥਾਪਿਤ ਕਰਕੇ ਮੁੜ ਕੇ ਫੇਰ ਗੁਰੂ ਰਾਮਦਾਸ ਸਾਹਿਬ ਮਹਾਰਾਜ ਨੇ ਗੁਰੂ ਕੀ ਨਗਰੀ ਵਸਾਈ ਔਰ ਉਹਨਾਂ ਦੇ ਹੋਣਹਾਰ ਸਪੁੱਤ ਨੂੰ ਉਸ ਗੁਰੂ ਕੇ ਘਰ ਦੀ ਸੰਭਾਲ ਦਿੱਤੀ। ਗੁਰੂ ਅਰਜਨ ਸਾਹਿਬ ਨੇ ਸਾਡੀਆਂ ਪੋਥੀਆਂ ਇਕੱਠੀਆਂ ਕੀਤੀਆਂ, ਦਰਬਾਰ ਸਾਹਿਬ, ਹਰਮੰਦਰ ਸਾਹਿਬ ਸਾਨੂੰ ਸਥਾਪਿਤ ਕੀਤੇ ਔਰ ਜਿਉਂ-ਜਿਉਂ ਸੰਗਤ ਵੱਧਦੀ ਗਈ, ਉਹਦੇ ਜਿਹੜੇ ਸੰਸਥਾ ਸੀ ਲੰਗਰ ਦੇ, ਪੰਗਤ ਦੇ, ਉਹ ਸਾਰਿਆਂ ਨੂੰ ਦੇਖ ਕੇ ਮੁਗਲ ਹਕੂਮਤ ਘਬਰਾਉਣ ਲੱਗ ਪਈ ਔਰ ਜਿਹੜੀ ਆਜ਼ਾਦ ਸੋਚ ਕੌਮ ਤੇ ਭਰਤੀ, ਉਹਨੂੰ ਨੱਪਣ ਵਾਸਤੇ ਗੁਰੂ ਸਾਹਿਬ ਨੂੰ ਲਾਹੌਰ ਦਰਬਾਰ ਨੇ ਤਸੀਹੇ ਦੇ ਕੇ ਤੱਤੀਆਂ ਤਵੀਆਂ ਤੇ ਬਿਠਾ ਕੇ ਗਰਮ ਰੇਤ ਸੁੱਟ ਕੇ ਉਹਨਾਂ ਦੀ ਸ਼ਹੀਦੀ ਕੀਤੀ। ਔਰ ਉਸ ਤੋਂ ਉਪਰੰਤ ਛੇਵੇਂ ਪਾਤਸ਼ਾਹ, ਜਿਨ੍ਹਾਂ ਦੇ ਨਾਂ ਤੇ ਅਸੀਂ ਬੰਦੀ ਛੋੜ ਦਿਹਾੜਾ ਮਨਾਉਂਦੇ ਆਂ, ਉਹਨਾਂ ਨੇ ਇਸ ਕੌਮ ਨੂੰ ਹੁਕਮ ਕੀਤਾ ਕਿ ਤੁਸੀਂ ਇਕੱਲੇ ਸਿਰਫ ਨਾਮ ਸਿਮਰਨ ਤੇ ਸੰਗਤ 'ਚ ਨਹੀਂ, ਤੁਸੀਂ ਅੱਗੇ ਜਾ ਕੇ ਆਪਣੇ ਮੀਰੀ ਤੇ ਪੀਰੀ ਨੂੰ ਮੰਨਣਾ ਹੈਗਾ। ਫੌਜਾਂ ਖੜੀਆਂ ਕੀਤਾ, ਘੋੜੇ ਲਿੱਤੇ, ਹਥਿਆਰ ਲਿੱਤੇ ਔਰ ਜੰਗਾਂ ਲੜਨੀਆਂ ਸ਼ੁਰੂ ਕਰਤੀਆਂ। ਔਰ ਜਦ ਇਹ ਤਾਕਤ ਵੱਧਦੀ ਗਈ, ਔਰੰਗਜ਼ੇਬ ਨੇ ਉਹਨਾਂ ਨੂੰ ਗਵਾਲੀਅਰ 'ਚ ਬੁਲਾ ਕੇ ਗ੍ਰਿਫਤਾਰ ਕਰ ਲਿਆ, ਜਿਹੜੇ ਪੰਜ ਸਾਲ ਉੱਥੇ ਕੱਟੇ। ਜਦ ਉਹਨਾਂ ਦੀ ਰਿਹਾਈ ਹੋਈ, ਕਿਉਂਕਿ ਸੰਗਤ ਦਾ ਜ਼ੋਰ ਸੀਗਾ, ਉਹਨਾਂ ਨੇ ਮੰਗ ਕੀਤੀ ਕਿ ਮੇਰੇ ਨਾਲ ਮੇਰੇ ਜਿਹੜੇ ਰਾਜੇ ਵੀ ਤੁਸੀਂ ਗ੍ਰਿਫਤਾਰ ਕੀਤੇ ਆ ਪਹਾੜਾਂ ਦੇ, ਉਹਨਾਂ ਨੂੰ ਵੀ ਛੱਡਿਆ ਜਾਏ। ਉਹ ਬਵੰਜਾ ਕਲੀਰਾਂ ਦਾ ਚੋਲਾ ਪਾ ਕੇ ਉਹਨਾਂ ਨੇ ਰਿਹਾਈ ਉਹਨਾਂ ਦੀ ਵੀ ਕਰਾਈ ਔਰ ਮੁੜ ਕੇ ਆ ਕੇ ਫੇਰ ਦਰਬਾਰ ਸਾਹਿਬ ਦੀ ਥਾਂ ਕਰਤਾਰ ਹਰਗੋਬਿੰਦਪੁਰ ਸਾਹਿਬ ਜਾ ਕੇ ਬਸਣ ਲੱਗ ਪਏ। ਉੱਥੇ ਫੇਰ ਮੁਗਲਾਂ ਨੇ ਹਮਲੇ ਕੀਤੇ, ਜੰਗਾਂ ਜਿੱਤੀਆਂ, ਮੁੜ ਕੇ ਫਿਰ ਕਰਤਾਰਪੁਰ ਸਾਹਿਬ ਜਾ ਆ ਕੇ ਬਸ ਗਏ। ਉੱਥੇ ਵੀ ਜੰਗਾਂ ਦੇ ਵਿੱਚ ਉਹਨਾਂ ਦੇ ਹੋਣਹਾਰ ਸੁਪੁੱਤਰ ਬਾਬਾ ਤਿਆਗਮਲ ਨੇ ਗੁਰੂ ਤੇਗ ਬਹਾਦਰ ਦਾ ਇੱਕ ਖਿਤਾਬ ਕਮਾਇਆ ਆਪਣੇ ਪਿਤਾ ਤੋਂ ਔਰ ਗੁਰੂ ਸਾਹਿਬ ਉੱਥੋਂ ਫੇਰ ਜਾ ਕੇ ਕੀਰਤਪੁਰ ਸਾਹਿਬ ਗੁਰੂ ਕਾ ਘਰ ਦਰਬਾਰ ਉੱਥੇ ਵਸਾ ਗਏ। ਔਰ ਨੌਵੇਂ ਪਾਤਸ਼ਾਹ ਨੇ ਉੱਥੋਂ ਜਾ ਕੇ ਆਪਣਾ ਪ੍ਰਚਾਰ ਕੀਤਾ। ਪਟਨਾ ਸਾਹਿਬ ਉਹਨਾਂ ਦਾ ਪਰਿਵਾਰ ਚਲੇ ਗਿਆ। ਉਹਨਾਂ ਨੇ ਉਦਾਸੀਆਂ ਅਸਾਮ ਤੇ ਬੰਗਲਾਦੇਸ਼ ਦੀਆਂ ਕੀਤੀਆਂ ਤੇ ਜਦ ਗੁਰੂ ਹਰਰਾਏ ਸਾਹਿਬ ਤੇ ਹਰਕ੍ਰਿਸ਼ਨ ਸਾਹਿਬ ਜੋਤੀ ਜੋਤ ਹੋਏ, ਉਸ ਸਮੇਂ ਫੇਰ ਬਾਬਾ ਬਕਾਲੇ ਉਹ ਬਸੇ ਹੋਏ ਸੀਗੇ ਔਰ ਉੱਥੇ ਸਿਆਣ ਕਰਦੇ ਮੱਖਣ ਸ਼ਾਹ ਲੁਬਾਣਾ ਨੇ ਉਹ ਗੁਰੂ ਤੇਗ ਬਹਾਦਰ ਸਾਹਿਬ ਦੀ ਗੁਰਗੱਦੀ ਦਾ ਸ਼ੁਰੂਆਤ ਕੀਤੀ, ਜਿਸ ਨੇ ਸਾਰੇ ਥਾਂ ਜਾ ਕੇ ਸਿੱਖੀ ਦਾ ਪ੍ਰਚਾਰ ਕੀਤਾ। ਔਰ ਜਦ ਅਨੰਦਪੁਰ ਦੀ ਧਰਤੀ ਤੇ ਬਸੇ ਸੀਗੇ, ਜਦ ਕਸ਼ਮੀਰੀ ਪੰਡਿਤ ਉਹਨਾਂ ਕੋਲੇ ਆਏ, ਉਹਨਾਂ ਨੂੰ ਕਿਹਾ ਕਿ ਸਾਨੂੰ ਜਜ਼ੀਆ ਲੱਗਦਾ ਹੈ, ਸਾਡੀਆਂ ਖਿੱਚ ਧੂਹ ਜਾਇਦਾਦਾਂ ਲਿੱਤੀਆਂ ਜਾ ਰਹੀਆਂ, ਸਾਡਾ ਧਰਮ ਤਬਦੀਲ ਕੀਤਾ ਜਾ ਰਿਹਾ ਜ਼ਬਰ ਅਧੀਨ। ਉੱਥੇ ਉਹਨਾਂ ਦੇ ਸਪੁੱਤ ਗੁਰੂ ਗੋਬਿੰਦ ਰਾਏ ਨੇ ਬੇਨਤੀ ਕੀਤੀ ਕਿ ਮਹਾਰਾਜ, ਤੁਹਾਡੇ ਤੋਂ ਤਗੜਾ ਕੌਣ ਹੈ ਤੇ ਤੁਸੀਂ ਇਹਦੇ ਬਾਰੇ ਕੁਝ ਕਰੋ। ਤੇ ਗੁਰੂ ਸਾਹਿਬ ਨੇ ਕਿਹਾ ਕਿ ਬਹੁਤ ਵੱਡੀ ਕੁਰਬਾਨੀ ਦੇਣੀ ਪੈਣੀ ਹੈ। ਉਹਨਾਂ ਨੂੰ ਜਦ ਇਸ ਮਿਸ਼ਨ ਤੇ ਤੁਰੇ, ਗ੍ਰਿਫਤਾਰ ਕਰਕੇ ਆਗਰਾ ਲੈ ਗਏ, ਮੁੜ ਕੇ ਫਿਰ ਦਿੱਲੀ। ਕਾਜ਼ੀਆਂ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣਾ ਧਰਮ ਤਬਦੀਲ ਕਰ ਲਓ, ਕਹਿੰਦੇ ਨਹੀਂ। ਉਹਨਾਂ ਨੂੰ ਕਿਹਾ ਕਿ ਤੁਸੀਂ ਚਮਤਕਾਰ ਦਿਖਾਓ, ਕਹਿੰਦੇ ਇਹ ਨਹੀਂ ਮੈਂ ਕਰਦਾ ਹੁੰਦਾ। ਔਰ ਫੇਰ ਸ਼ਹਾਦਤ ਦਾ ਜਾਮ ਪੀ ਕੇ ਉਹਨਾਂ ਦਾ ਸੀਸ ਉਹਨਾਂ ਦੇ ਸਪੁੱਤ ਗੋਬਿੰਦ ਰਾਏ ਦੇ ਹੱਥਾਂ 'ਚ ਦਿੱਤਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਿਰ ਖਾਲਸਾ ਪੰਥ ਸਥਾਪਿਤ ਕੀਤਾ। ਦੇਖੋ ਕਿੱਡੇ ਤਰਸ ਦੇ ਹਾਲ ਸਾਡੇ ਪੰਥ ਦੇ ਆ ਕਿ ਸਾਡੀਆਂ ਗੁਰੂ ਸਾਹਿਬ ਦੀਆਂ ਸ਼ਹਾਦਤਾਂ ਹੋਰ ਧਰਮਾਂ ਵਾਸਤੇ ਦਿੱਤੀਆਂ ਜਾ ਰਹੀਆਂ ਹੈਗੀਆਂ, ਪਰ ਅੱਜ ਇੱਥੇ ਉਹ ਜਿਹੜਾ ਖਾਲਸਾ ਪੰਥ ਧਰਮ ਯੁੱਧ ਵਾਸਤੇ ਖੜਾ ਕੀਤਾ ਸੀ ਦਸਮ ਪਿਤਾ ਨੇ, ਦੋ ਸਪੂਤ ਚਮਕੌਰ 'ਚ, ਦੋ ਇਸ ਧਰਤੀ ਫਤਿਹਗੜ੍ਹ ਸਾਹਿਬ 'ਚ, ਮਾਤਾ ਜੀ ਉਰੇ ਗਵਾਤੇ, ਪਿਤਾ ਦਾ ਸੀਸ ਲਿੱਤਾ, ਅਖੀਰ 'ਚ ਪਿੱਠ 'ਚ ਛੁਰਾ ਖਾਧਾ। ਅੱਜ ਇਸ ਧਰਤੀ ਦੇ ਉੱਤੇ ਉਸ ਖਾਲਸੇ ਦੇ ਨਾਂ ਦੇ ਉੱਤੇ ਕੋਈ ਸਥਾਨ ਨਹੀਂ ਹੈ। ਅੱਜ ਅਸੀਂ ਇਸ ਬੰਦੀ ਛੋੜ ਦਿਹਾੜੇ ਦੇ ਉੱਤੇ ਆਪਣੇ ਗੁਰੂਆਂ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਅਰਦਾਸ ਕਰਦੇ ਹਾਂ ਕਿ ਜਿੱਥੇ ਅਸੀਂ ਤੁਹਾਡੀ ਮਹਾਨ ਸ਼ਹਾਦਤ ਯਾਦ ਕਰਦੇ ਹਾਂ, ਤੁਹਾਡੇ ਵਿਛੋੜੇ ਯਾਦ ਕਰਦੇ ਹਾਂ, ਉੱਥੇ ਗੁਰੂ ਸਾਹਿਬ ਸਾਡੇ ਪੰਥ ਖਾਲਸੇ ਨੂੰ ਇੱਕ ਖਾਲਸਾ ਸਥਾਨ ਜ਼ਰੂਰ ਬਖਸ਼ਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।